ਸਿੰਘਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਆਏ ਨੇ ਵਿਸ਼ੇਸ਼ ਤੌਰ ਤੇ ਚੱਲ ਕੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜਯੰਤੀ ਅੱਜ, ਉਹਦੇ ਉੱਤੇ ਵਿਚਾਰ ਚਰਚਾ ਚੱਲ ਰਹੀ ਹੈ, ਗੱਲਬਾਤ ਕਰ ਰਹੇ ਹਾਂ ਸਿੰਘਸਾਹਿਬ ਜੀ।
ਸਿੰਘ ਸਾਹਿਬ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘਸਾਹਿਬ ਜੀ, ਆਪ ਜੀ ਆਏ ਹੋ ਵਿਸ਼ੇਸ਼ ਤੌਰ ਤੇ ਯੂਪੀ ਚੱਲ ਕੇ, ਔਰ ਕੀ ਕਹਿਣਾ ਚਾਹੁੰਦੇ?
ਅੱਜ ਲਖਨਊ ਦੇ ਵਿੱਚ ਭਾਰਤੀ ਸਿੱਖ ਸੰਗਠਨ ਵੱਲੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਬੜਾ ਵੱਡਾ ਸਮਾਗਮ ਜਿਹੜਾ ਸੈਮੀਨਾਰ ਰੂਪ ਦੇ ਵਿੱਚ ਰੱਖਿਆ ਗਿਆ ਸੀ, ਉਹਦੇ ਵਿੱਚ ਭਾਗ ਲੈਣ ਵਾਸਤੇ ਅਸੀਂ ਪਹੁੰਚੇ ਹਾਂ। ਇਹਦੇ 'ਚ ਸਿੱਖ ਰਾਜਨੀਤੀ, ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਤੇ ਜਿਹੜੇ ਸਮਾਜਿਕ ਸਾਡੇ ਜਿਹੜੇ ਇਸ਼ੂਜ਼ ਨੇ ਉਹਨੂੰ ਲੈ ਕੇ ਵੱਖਰੇ ਵੱਖਰੇ ਬੁਲਾਰਿਆਂ ਨੇ ਜਿਹੜਾ ਬਹੁਤ ਵਧੀਆ ਵਿਚਾਰ ਦਿੱਤੇ ਨੇ ਔਰ ਸਰੋਤਿਆਂ ਨੇ ਸੁਣੇ ਨੇ, ਕੁਛ ਕੁਐਸਚਨ ਵੀ ਜਿਹੜੇ ਨੇ ਉਹ ਉਠਾਏ ਨੇ ਜਿਹੜੇ ਕਿ ਬਹੁਤ ਹੀ ਖੂਬਸੂਰਤ ਸੀ। ਔਰ ਇਹੋ ਜਿਹੇ ਸਮਾਗਮ ਜਿਹੜੇ ਨੇ ਇਹਨਾਂ ਸਟੇਟਾਂ ਦੇ ਵਿੱਚ ਹੋਣੇ ਅੱਜ ਦੇ ਸਮੇਂ ਦੀ ਵੱਡੀ ਜ਼ਰੂਰਤ ਹੈ, ਕਿਉਂਕਿ ਸਿੱਖ ਜਿੱਥੇ ਕਿਤੇ ਵੀ ਬੈਠੇ ਨੇ ਗੁਰੂ ਭਰੋਸੇ ਬੈਠੇ ਨੇ, ਔਰ ਜਿੰਨਾ ਸਿੱਖਾਂ ਦੇ ਵਿੱਚ ਯੂਨਿਟੀ ਹੋਏਗੀ, ਏਕਤਾ ਹੋਏਗਾ, ਇਤਫਾਕ ਹੋਏਗਾ, ਉਹਨਾਂ ਜਿਹੜਾ ਹੈ ਮਜ਼ਬੂਤੀ ਦੇ ਨਾਲ ਆਪਣੇ ਸਮਾਜਿਕ ਧਾਰਮਿਕ ਜੋ ਵੀ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਜਿਹੜਾ ਇਹ ਆਪਣਾ ਜਿਹੜਾ ਭੂਮਿਕਾ ਨਿਭਾ ਸਕਦੇ ਆ।
ਸਹਾਈ ਹੋਣਗੀਆਂ
ਤਾਂ ਇਹ ਚੀਜ਼ਾਂ ਜ਼ਰੂਰੀ ਆ ਅੱਜ ਦੇ ਸਮੇਂ।
ਜ਼ਰੂਰ। ਸਮੇਂ ਜਿਹੜੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੇ ਸਿੱਖ ਕੌਮ ਨੂੰ ਜਾਂ ਚੁਣੌਤੀਆਂ ਨੇ, ਉਹ ਅਸਲ 'ਚ ਹੈ ਕੀ ਨੇ? ਕੋਈ ਛੋਟੀਆਂ-ਮੋਟੀਆਂ ਗੱਲਾਂ ਦੇ ਗੱਲ ਨਹੀਂ ਕਰਦੇ ਅਸੀਂ, ਅਸਲ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਬਾਰੇ ਗੱਲ।
ਕੁਛ ਜਿਹੜੀਆਂ ਸਮੱਸਿਆਵਾਂ ਨੇ ਸਾਡੀਆਂ ਕੌਮੀ ਨੇ, ਚਾਹੇ ਉਹ ਕਿਤੇ ਵੀ ਦੇਸ਼ ਦੇ ਵਿੱਚ ਰਹਿੰਦਾ ਸਿੱਖ, ਵਿਦੇਸ਼ ਦੇ ਵਿੱਚ ਰਹਿੰਦਾ ਸਿੱਖ, ਸਟੇਟ ਦੇ ਵਿੱਚ ਰਹਿੰਦਾ ਸਿੱਖ, ਸਮੱਸਿਆਵਾਂ ਨੇ। ਕੁਝ ਸਮੱਸਿਆਵਾਂ ਅਲੱਗ-ਅਲੱਗ ਸਟੇਟਾਂ ਦੇ ਸਿੱਖਾਂ ਦੀਆਂ ਅਲੱਗ-ਅਲੱਗ ਨੇ। ਤੇ ਜਿਵੇਂ ਜੇ ਕੌਮੀ ਸਮੱਸਿਆਵਾਂ ਦੀ ਗੱਲ ਕਰੀਏ ਤੇ ਪਤਿਤਪੁਣਾ, ਨਸ਼ੇ ਜਿਹੜੀ ਹੈ ਜਾਂ ਕੰਪੀਟੀਸ਼ਨ ਦੇ ਵਿੱਚ ਸਿੱਖਾਂ ਦਾ ਬਹੁਤ ਘੱਟ ਆਉਣਾ, ਇਹ ਸਾਡੀਆਂ ਕੌਮੀ ਸਮੱਸਿਆਵਾਂ ਨੇ। ਤੇ ਕੁਝ ਲੋਕਲ ਸਮੱਸਿਆਵਾਂ ਹਰ ਸਟੇਟ ਦੀਆਂ ਵੱਖਰੀਆਂ ਵੱਖਰੀਆਂ ਨੇ, ਜਿਵੇਂ ਯੂਪੀ ਦੇ ਸਿੱਖਾਂ ਦੀਆਂ ਅਲੱਗ ਸਮੱਸਿਆਵਾਂ ਨੇ ਜਿਨ੍ਹਾਂ ਦਾ ਜ਼ਿਕਰ ਸਟੇਜ ਤੋਂ ਹੋਇਆ, ਸਰਟੀਫਿਕੇਟ ਨਹੀਂ ਬਣਦੇ ਜਾਂ ਕੱਚੀਆਂ ਜ਼ਮੀਨਾਂ ਨੇ। ਤਾਂ ਇਹਨਾਂ ਦਾ ਮੈਂ ਸਮਝਦਾ ਇੱਕੋ ਹੱਲ ਹੈ ਕਿ ਸਿੱਖਾਂ ਨੂੰ ਇਕਜੁੱਟਤਾ ਦੇ ਨਾਲ ਜਿਹੜਾ ਹੈ ਉਹ ਰਹਿਣਾ ਚਾਹੀਦਾ ਔਰ ਬਾਣੀ ਤੇ ਬਾਣੇ ਦੇ ਧਾਰਨੀ ਬਣ ਕੇ ਗੁਰੂ ਭਰੋਸੇ ਸਿੱਖਾਂ ਨੂੰ ਜਿਹੜਾ ਆਪ ਮਜ਼ਬੂਤ ਹੋਣਾ ਚਾਹੀਦਾ।
ਸਿੰਘ ਸਾਹਿਬ, ਤੁਸੀਂ ਕਿਹਾ ਕਿ ਸਰਟੀਫਿਕੇਟ ਨਹੀਂ ਬਣਦੇ, ਕਿਹੜੇ ਸਰਟੀਫਿਕੇਟ? ਐਸ ਟੀ ਐਸ ਸੀ ਦੇ ਸਰਟੀਫਿਕੇਟ ਨਹੀਂ ਬਣਦੇ ਜਾਂ ਓਬੀਸੀ ਦੇ?
ਤਾਂ ਮੈਂ ਇੱਥੇ ਜ਼ਿਕਰ ਹੋਇਆ ਕੁਛ ਸਰਟੀਫਿਕੇਟ ਹੈਗੇ ਇਹਨਾਂ ਦੇ ਜਿਹੜੇ ਨਹੀਂ ਬਣਦੇ ਗੇ ਮੰਚ ਤੋਂ, ਤੇ ਇਹਨਾਂ ਦੀਆਂ ਸਮੱਸਿਆਵਾਂ ਨੇ।
ਪਰ ਮੈਂ ਗੱਲ ਕਰਨੀ ਚਾਹਾਂਗਾ, ਜਦੋਂ ਆਪਾਂ ਸਿੱਖ ਹੀ ਬਣ ਗਏ ਫਿਰ ਸਾਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਪੈ ਗਈ? ਫਿਰ ਸਾਨੂੰ ਇਹ ਸਰਟੀਫਿਕੇਟ ਬਣਾਉਣ ਦੀ ਕੀ ਲੋੜ ਹੈ ਫਿਰ?
ਬੰਦੇ ਹੁੰਦੇ ਆ ਜਿਨ੍ਹਾਂ ਨੂੰ ਨੌਕਰੀਆਂ ਵਾਸਤੇ ਰਿਜ਼ਰਵੇਸ਼ਨ ਜਿਹੜੀ ਹੈ ਉਹ ਜ਼ਰੂਰੀ ਸਮਝਦੇ ਨੇ ਵੀ ਸਾਡੇ ਲਈ ਰਿਜ਼ਰਵੇਸ਼ਨ ਜ਼ਰੂਰੀ ਹੈ, ਅਸੀਂ ਰਿਜ਼ਰਵੇਸ਼ਨ ਦਾ ਲਾਭ ਲੈਣਾ, ਉਹਦੇ ਲਈ ਡਾਕੂਮੈਂਟ ਡਾਕੂਮੈਂਟ ਚਾਹੀਦੇ ਨੇ, ਤੇ ਉਹ ਲੋਕਾਂ ਦੀ ਇੱਛਾ ਹੁੰਦੀ ਹੈ ਡਾਕੂਮੈਂਟ ਦੀ। ਅਦਰਵਾਈਜ਼ ਜਿਹੜਾ ਸਿਧਾਂਤਕ ਤੌਰ ਦੇ ਉੱਤੇ ਸਾਡੇ 'ਚ ਐਸੀ ਕੋਈ ਗੱਲ ਨਹੀਂ।
ਮੈਂ ਇਹ ਚੀਜ਼ ਵੇਖੀ ਆ, ਖਾਸ ਕਰਕੇ ਪਰੇਸ਼ਾਨੀ ਮੈਂ ਕਹਿ ਸਕਦਾ ਵੀ ਸਾਡੇ ਵਿੱਚ ਵੀ ਬਹੁਤ ਸਿੱਖ ਬਣੇ ਨੇ, ਸਿੱਖ ਬਣਨਾ ਚਾਹੁੰਦੇ, ਆਪਣੇ ਆਪ ਨੂੰ ਬਹੁਜਨ ਵੀ ਕਹਾਉਂਦੇ ਨੇ, ਆਪਣੇ ਆਪ ਨੂੰ ਓਬੀਸੀ ਵੀ ਕਹਾਉਂਦੇ ਨੇ, ਉੱਥੇ ਪ੍ਰੋਬਲਮ ਨਹੀਂ ਆ ਰਹੀ ਸਾਨੂੰ ਕਿਤੇ? ਅਸੀਂ ਇੱਕ ਤਰ੍ਹਾਂ ਦਾ ਮੱਕੜ ਜਾਲ ਦੇ ਵਿੱਚ ਨਹੀਂ ਫਸੇ ਹੋਏ ਆ, ਜਿਹੜੇ ਸੰਵਿਧਾਨ ਦਾ ਮੱਕੜ ਜਾਲ ਕਹਿ ਲਈਏ ਜਾਂ ਮਤਲਬ ਹਿੰਦੂਤਵ ਦਾ ਮੱਕੜ ਜਾਲ ਹੈ ਇੱਕ।
ਨਹੀਂ, ਮੱਕੜ ਜਾਲ ਦੇਖੋ ਜੋ ਵੀ ਹੈ ਉਹਦੇ ਮੁਤਾਬਕ ਚੱਲਣਾ ਤਾਂ ਪੈਂਦਾ ਹੀ ਹੈ ਹਰ ਸਟੇਟ ਦੇ ਲੋਕਾਂ ਨੂੰ। ਸੰਵਿਧਾਨ ਕਨਸਟੀਟਿਊਸ਼ਨ ਹੈਗਾ ਤੇ ਉਹਦੇ ਮੁਤਾਬਕ ਜਿਹੜਾ ਹਰ ਸਟੇਟ ਦੇ ਲੋਕਾਂ ਨੂੰ ਚੱਲਣਾ ਪੈਂਦਾ। ਪਰ ਮੈਂ ਸਮਝਦਾ ਕਿ ਸਿੱਖੀ ਜਿਹੜੀ ਹੈ ਸਰਵ ਪ੍ਰਥਮ ਹੈ, ਔਰ ਅਸੀਂ ਅਲੱਗ-ਅਲੱਗ ਬਾਅਦ 'ਚ ਹੈ, ਲੇਕਿਨ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਸਿੱਖ ਹਾਂ ਔਰ ਸਿੱਖ ਹੀ ਸਮਝਣਾ ਚਾਹੀਦਾ ਆਪਣੇ ਆਪ ਨੂੰ।
ਸਿੰਘ ਸਾਹਿਬ, ਅ, ਸਾਡਾ ਐਜੂਕੇਸ਼ਨ ਬੋਰਡ ਵੀ ਨਹੀਂ ਅਜੇ ਤੱਕ ਬਣਿਆ, ਕੋਈ ਕਿਸੇ ਵੱਲੋਂ ਵੀ ਉਪਰਾਲੇ ਵਿਸ਼ੇਸ਼ ਤੌਰ ਤੇ ਨਹੀਂ ਕੀਤੇ ਜਾ ਰਹੇ।
ਹਾਂਜੀ, ਮਤਾ ਪਾਸ ਕੀਤਾ ਸੀ, ਚੀਫ ਖਾਲਸਾ ਦੀਵਾਨ ਨੇ ਜ਼ਿੰਮੇਵਾਰੀ ਲਈ ਸੀ ਕਿ ਸਿੱਖ ਐਜੂਕੇਸ਼ਨ ਬੋਰਡ ਬਣਾਵਾਂਗੇ। ਉਹ ਯਤਨ ਕਰ ਰਹੇ ਹੈ ਜੀ, ਹੋ ਸਕਦਾ ਹੈ ਮਤਲਬ ਉਸ ਤੋਂ ਬਾਅਦ ਪਤਾ ਨਹੀਂ, ਕਿਉਂਕਿ ਮੈਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਤੋਂ ਜਿਹੜਾ ਮੁਕਤ ਹਾਂ, ਤੇ ਚੀਫ ਖਾਲਸਾ ਦੀਵਾਨ ਇਹਦੇ ਲਈ ਐਫਰਟਸ ਮੇਰੇ ਖਿਆਲ ਕਰ ਰਹੇ ਜੀ।
ਕਰ ਰਹੇ ਜੀ। ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਉਹ ਸਮਾਂ ਦੱਸੇਗਾ ਉਹਨਾਂ ਨਾਲ ਜੀ।
ਭਾਈ ਅੰਮ੍ਰਿਤਪਾਲ ਸਿੰਘ ਜਿਵੇਂ ਦੋ ਸਾਲ ਤੋਂ ਅੰਦਰ ਬੈਠਾ ਵਾ, ਠੀਕ ਹੈ, ਉਹਦੇ ਵਾਸਤੇ ਕੋਈ ਵਿਸ਼ੇਸ਼ ਉਪਰਾਲੇ ਨਹੀਂ ਕੀਤੇ ਜਾ ਰਹੇ ਬਾਹਰ ਆਉਣ ਦਾ, ਉਹਨੂੰ ਬਿਨਾਂ ਗੁਨਾਹ ਤੋਂ ਹੀ ਡੱਕਿਆ ਗਿਆ, ਤਾਂ ਉਹਦੇ ਵਾਸਤੇ ਸਿੱਖ ਮਤਲਬ ਇੱਕ ਅ, ਸਿੱਖਾਂ ਦੇ ਵਿੱਚ ਇੱਕ ਮੈਸੇਜ ਹੀ ਨਹੀਂ ਜਾ ਰਿਹਾ ਵਧੀਆ, ਇਕੱਠ ਹੀ ਨਹੀਂ ਕਰ ਪਾ ਰਹੇ।
ਨਹੀਂ, ਅਜੇ ਤਾਂ ਅਸੀਂ ਤਾਂ ਮੰਗ ਹੀ ਕਰ ਰਹੇ ਕਿ ਜਿਹੜਾ ਬਾਹਰ ਰਿਹਾਈ ਹੋਣੀ ਚਾਹੀਦੀ ਹੈ, ਮਤਲਬ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਬਾਕੀ ਪਰਮੇਸ਼ਵਰ ਦੇ ਹੁਕਮ 'ਚ ਹੈ, ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੂਗਾ ਜੀ।
ਵਾਹਿਗੁਰੂ ਭਲਾ। ਠੀਕ ਹੈ, ਧੰਨਵਾਦ ਜੀ। ਇਹ ਅੱਜ ਪਹੁੰਚੇ ਸਨ ਸਿੰਘ ਸਾਹਿਬ, ਪਰ ਅੱਜ ਗੱਲਾਂ ਕੁਝ ਖੁੱਲ੍ਹ ਕੇ ਨਹੀਂ ਹੋ ਸਕਦੀਆਂ। ਕਿਤੇ ਪ੍ਰਮਾਤਮਾ ਨੇ ਚਾਹਿਆ, ਮੌਕਾ ਬਣਿਆ ਤੇ ਜਿਹੜੇ ਮੁੱਦੇ ਨੇ, ਅਸਲ ਮੁੱਦੇ, ਉਹਨਾਂ ਦਾ ਗੱਲ ਕਰਨੀ ਚਾਹਾਂਗਾ ਮੈਂ। ਅੱਜ ਇਹਨਾਂ ਦੀ ਹਾਜ਼ਰੀ ਲਵਾਈ ਆ, ਪਰ ਗੱਲਾਂ ਬਹੁਤ ਨੇ। ਜਿਹੜੀਆਂ ਸਮੱਸਿਆਵਾਂ ਸਾਡੀਆਂ, ਜਿਹੜੀਆਂ ਅਸਲ ਸਮੱਸਿਆਵਾਂ ਨੇ, ਉਹਨਾਂ ਵੱਲ ਕਿਸੇ ਦਾ ਵੀ ਧਿਆਨ ਨਹੀਂ ਆ। ਜਿਵੇਂ ਕਹਿ ਦਈਏ ਵੀ ਜੜ੍ਹ ਵੱਲ, ਜੜ੍ਹ ਨੂੰ ਹੱਥ ਕੋਈ ਵੀ ਨਹੀਂ ਪਾ ਰਿਹਾ, ਉੱਤੋਂ ਪੱਤਰੀਆਂ ਟਹਿਣੀਆਂ ਸਾਰੇ ਛਾਂਗ ਰਹੇ ਨੇ। ਇਹ ਪ੍ਰੋਬਲਮ ਅਸਲ 'ਚ ਡੂੰਘੀ ਆ ਸਿੱਖੀ ਦੀ। ਧੰਨਵਾਦ ਜੀ। ਬਾਕੀ ਹੋਰ ਵੀ ਜਿਹੜੇ ਸਾਡੇ ਇੱਥੇ ਬੁੱਧੀਜੀਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਧੰਨਵਾਦ।